Cabinet ਮੰਤਰੀ ਪੰਜਾਬ Laljit Singh Bhullar ਨੇ ਅੱਜ ਵਿਧਾਨ ਸਭਾ ਹਲਕਾ ਪੱਟੀ ਦੇ ਵੱਖ-ਵੱਖ ਪਿੰਡਾਂ ਗੰਡੀਵਿੰਡ, ਤੁੰਗ, ਬੂ ਅਤੇ ਬਰਵਾਲਾ ਵਿਖੇ 2 ਕਰੋੜ 87 ਲੱਖ ਰੁਪਏ ਦੀ ਲਾਗਤ ਨਾਲ ਹੋਣ ਵਾਲੇ ਵੱਖ-ਵੱਖ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ। ਉਨ੍ਹਾਂ ਨੇ ਘਰਾਂ ਦੇ ਨੇੜੇ ਮਿਆਰੀ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਹਲਕਾ ਪੱਟੀ ਦੇ ਪਿੰਡਾਂ ਵਿੱਚ 1 ਕਰੋੜ 40 ਲੱਖ ਰੁਪਏ ਦੀ ਲਾਗਤ ਨਾਲ ਹੈਲਥ ਤੇ ਵੈਲਨੈਸ ਸੈਂਟਰ ਬਣਾਏ ਹਨ। ਇਸੇ ਤਰ੍ਹਾਂ ਹੋਰ ਵੀ ਨਿਰਮਾਣ ਕਾਰਜਾਂ ਨੂੰ ਸ਼ੁਰੂ ਕੀਤਾ ਹੈ।
ਅੱਜ ਪਿੰਡ ਗੰਡੀਵਿੰਡ ਦੇ ਵਿੱਚ ਜਿਹੜੀ ਬੜੀ ਲੰਮੇ ਸਮੇਂ ਤੋਂ ਮੰਗ ਸੀ ਪਾਣੀ ਵਾਲੀ ਟੈਂਕੀ ਦੀ, ਉਹਦਾ ਅੱਜ ਉਦਘਾਟਨ ਕੀਤਾ ਗਿਆ। 1 ਕਰੋੜ 40 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਲਗਭਗ 425 ਫੁੱਟ ਡੂੰਘਾ ਬੋਰ ਹੋਣਾ, 459 ਕਨੈਕਸ਼ਨ ਮਿਲਣੇ ਆ ਪਿੰਡ ਦੇ ਵਿੱਚ ਤੇ 1 ਲੱਖ ਲੀਟਰ ਦੀ ਕੰਪੈਸਿਟੀ ਦੀ ਜਿਹੜੀ ਆ ਉਹ ਟੈਂਕੀ ਬਣਨੀ ਆ। ਪੂਰੇ ਪਿੰਡ ਦੇ ਵਿੱਚ ਜਿਹੜਾ ਅੰਡਰਗਰਾਉਂਡ ਪਾਈਪ ਪੈਣਗੇ ਵਾਟਰ ਸਪਲਾਈ ਦੇ, ਹਰ ਘਰ ਨੂੰ ਆਪਾਂ ਪਾਣੀ ਦਾ ਕਨੈਕਸ਼ਨ ਦੇਣਾ ਵਾ। ਨਾਲ ਜਿਹੜੀ ਬੜੀ ਵੱਡੀ ਲੋੜ ਸੀ, ਸਮੇਂ ਦੀ ਮੰਗ ਵੀ ਸੀ, ਹੈਲਥ ਐਂਡ ਵੈਲਨੈਸ ਸੈਂਟਰ, ਜਿਹਨੂੰ ਸਬ ਸੈਂਟਰ ਕਹਿ ਦਿੰਦੇ ਆਪਾਂ ਹੈਲਥ ਦਾ, ਉਹ ਇਹਨਾਂ ਦੇ ਪਿੰਡ ਦੇ ਵਿੱਚ ਜੇ ਹੈਗਾ ਸੀ ਤੇ ਉਹ ਸਿਰਫ ਮੇਰੇ ਹਿਸਾਬ ਨਾਲ ਇੱਕ ਕਮਰੇ ਦਾ।
ਲੋਕੇਸ਼ਨ ਇੰਨੀ ਹੈ ਨਹੀਂ ਸਰ, ਪ੍ਰਾਈਵੇਟ ਬਾਏ।
ਪ੍ਰਾਈਵੇਟ ਕਿਸੇ ਦੇ ਘਰ 'ਚ ਹੀ ਪਾਏ ਸੀ ਤੇ ਇੱਕ ਕਮਰੇ ਦਾ ਉਹ ਸਾਰਾ ਸੈਂਟਰ ਸੀ। ਹੁਣ ਉਹ 35 ਲੱਖ ਰੁਪਏ ਦੀ ਗ੍ਰਾਂਟ ਇਹਨਾਂ ਨੂੰ ਜਾਰੀ ਕਰਤੀ ਆ। ਉਹਦੇ 'ਚ ਵੀ ਘੱਟੋ ਘੱਟ ਆਪਾਂ 600 ਫੁੱਟ ਡੂੰਘਾ ਉੱਥੇ ਵੀ ਬੋਰ ਕਰਾਵਾਂਗੇ, ਤਾਂ ਜੋ ਜਿਹੜੇ ਉੱਥੇ ਮਰੀਜ਼ ਆਉਣੇ ਆ ਜਾਂ ਕਿਸੇ ਹੋਰ ਨੂੰ ਵੀ ਲੋੜ ਆ ਡੂੰਘੇ ਪਾਣੀ ਦੀ, ਤੇ ਉਹ ਪਾਣੀ ਆਪਦੇ ਘਰ 'ਚ ਵੀ ਖੜ ਕੇ ਵਰਤ ਸਕੇ। ਦੂਜਾ ਜਿਹੜਾ ਸਟਾਫ ਵਿੱਚ ਬਹਿਣਾ, ਉਹ ਵੀ ਰਿਸ਼ਟ ਪੁਸ਼ਟ ਪਾਣੀ ਪੀਊਗਾ। ਵੇਖੋ, ਜਿਹੜਾ ਪਾਣੀ 250-300 ਫੁੱਟ ਵਾਲਾ ਨਾ, ਉਹ ਤੇ ਬਿਲਕੁਲ ਖਰਾਬ ਹੋ ਚੁੱਕਾ ਲੈਵਲ, ਕਿਉਂਕਿ ਜਿਹੜੀਆਂ ਫੈਕਟਰੀਆਂ ਉਹਨਾਂ ਨੇ ਗੰਦਾ ਪਾਣੀ ਜਿਹੜਾ ਜ਼ਮੀਨ 'ਚ ਪਾ ਪਾ ਕੇ ਤੇ ਉਤਲਾ ਪਾਣੀ ਦਾ ਲੈਵਲ ਬਿਲਕੁਲ ਖਰਾਬ ਕਰਤਾ। ਨਾਲ ਜਦੋਂ ਮਰੀਜ਼ ਆਉਂਦੇ ਸੀ, ਮਰੀਜ਼ਾਂ ਦੇ ਤੇ ਬਹਿਣ ਨੂੰ ਜਗ੍ਹਾ ਨਹੀਂ ਹੈਗੀ, ਜਿਹੜਾ ਕਿਸੇ ਦੇ ਘਰ ਪ੍ਰਾਈਵੇਟ ਕਮਰਾ ਲੈ ਕੇ ਦਿੱਤਾ ਸੀ। ਤੇ ਜੇ ਕਿਤੇ ਕਿਸੇ ਨੂੰ ਜ਼ਿਆਦਾ ਬੁਖਾਰ ਚੜ੍ਹਿਆ ਜਾਂ ਕੋਈ ਜ਼ਿਆਦਾ ਬਿਮਾਰ ਆ, ਉਹਦੇ ਲਈ ਬੈੱਡ ਡਾਹ ਕੇ ਉਹਨੂੰ ਲੰਮੇ ਕਿੱਥੇ ਪਾਉਣਾ ਸੀ? ਹੁਣ ਇਹ ਆ ਵੀ ਜੇ ਕੋਈ ਮਰੀਜ਼ ਜ਼ਿਆਦਾ ਢਿੱਲਾ ਆ, ਉਹਦੇ ਬੈਠਣ ਨੂੰ, ਉਹਦੇ ਵੇਟਿੰਗ ਵਾਸਤੇ ਇੱਕ ਰੂਮ ਉਹ ਵੱਖਰਾ ਬਣੂਗਾ, OPD ਵਾਲਾ ਰੂਮ ਬਣ ਜੂਗਾ, ਨਾਲ ਇੱਕ ਲੈਬ ਬਣ ਜੂਗੀ, ਡਾਕਟਰ ਦੇ ਬਹਿਣ ਨੂੰ ਵੱਖਰਾ ਕਮਰਾ, ਪੂਰਾ ਵਧੀਆ ਟੌਪ ਦਾ ਪੋਰਸ਼ਨ ਬਣੂਗਾ। ਬਾਕੀ ਜਿਹੜਾ ਮਟੀਰੀਅਲ ਵਰਤਣਾ, ਉਹ ਸਰਪੰਚ ਸਾਹਿਬ ਸਰਦਾਰ ਬਲਵੰਤ ਸਿੰਘ ਖਲੋਤੇ ਆ, ਇਹਨਾਂ ਨੂੰ ਮੈਂ ਪਹਿਲਾਂ ਹੀ ਬੇਨਤੀ ਕੀਤੀ ਆ ਵੀ ਜਿਹੜਾ ਮਟੀਰੀਅਲ ਵਰਤਣਾ, ਅੱਵਲ ਇੱਟ ਵਰਤਣੀ ਆ, ਵਧੀਆ ਕੁਆਲਿਟੀ ਦਾ ਸੀਮਿੰਟ ਸਰੀਆ ਵਰਤਣਾ ਵਾ, ਤਿਬੜੀ ਰੇਤ ਵਰਤਣੀ ਆ, ਤਾਂ ਜੋ ਜਿਹੜੀ ਬਿਲਡਿੰਗ ਬਣੇ ਉਹਦੀ ਜਿਹੜੀ ਲਾਈਫ ਆ ਘੱਟੋ ਘੱਟ 100 ਸਾਲ ਹੋਵੇ। ਪਿੰਡ ਦੇ ਲੋਕ ਮਾਣ ਨਾਲ ਕਹਿਣ ਵੀ ਜਿੰਨੇ ਪੈਸੇ ਆਏ ਆ, ਜੇ 35 ਲੱਖ ਰੁਪਈਆ ਆਇਆ, ਆਪਣਾ ਹੈਲਥ ਸੈਂਟਰ ਵਾਸਤੇ 35 ਲੱਖ ਦਾ 34,99,999 ਰੁਪਏ ਨਹੀਂ, 1 ਰੁਪਈਆ ਵੀ ਨਹੀਂ ਖਾਣ ਦੇਣਾ। 35 ਲੱਖ 10-20 ਹਜ਼ਾਰ ਰੁਪਈਆ ਭਾਵੇਂ ਲਾ ਦਈਏ ਤੇ ਜੇ ਹੋਰ ਪੈਸੇ ਵੱਧ ਲੱਗਣਗੇ ਆਪਾਂ 5-10 ਲੱਖ ਰੁਪਈਆ ਹੋਰ ਪਾਸ ਕਰਾਵਾਂਗੇ। 1 ਕਰੋੜ 40 ਲੱਖ ਇਹ ਆਇਆ। ਹੋਰ ਜਿੰਨੇ ਪਿੰਡ ਦੇ ਹੋਰ ਵੀ ਕੰਮ ਇਹਨਾਂ ਨੇ ਦੱਸਿਆ ਸਾਨੂੰ ਵੀ ਮੰਡੀ ਦੀ ਬੜੀ ਲੋੜ ਆ ਫੜ ਪੱਕਾ ਕਰਾਉਣ ਦੀ, ਇਹਨਾਂ ਦਾ ਗੰਡੀਵਿੰਡ ਦਾ ਫੜ ਵੀ ਪੱਕਾ ਕਰਾਵਾਂਗੇ ਤਾਂ ਜੋ ਜਿਹੜੀ ਕਿਸਾਨ ਦੀ ਫਸਲ ਹੁੰਦੀ ਆ ਉਹ ਰੁਲੇ ਨਾ, ਮੰਡੀ ਦੇ ਵਿੱਚ ਖਰਾਬ ਨਾ ਹੋਵੇ। ਇੱਕ ਅੰਡਰਗਰਾਉਂਡ ਜਿਹੜੇ ਸੀਵਰੇਜ ਸਿਸਟਮ ਦੇ ਪੈਪ ਆ ਉਹ ਪੈਂਦੇ ਪਏ ਆ। ਸਰਪੰਚ ਸਾਹਿਬ ਵੀ ਸਾਡੇ ਬੜੇ ਮਿਹਨਤੀ ਨੇ, ਜਿਹੜਾ ਬੰਦਾ ਆਪ ਮਿਹਨਤੀ ਹੋਵੇ ਉਹ ਮਿਹਨਤ ਕਰਕੇ ਸਾਰਾ ਕੰਮ ਕਰਾ ਲੈਂਦਾ। ਤੇ ਬਾਕੀ ਜਿਹੜੀ ਪਲੇ ਗਰਾਊਂਡ ਆ ਸਾਡੀ, ਜਿਹੜੀ ਸ਼ਹੀਦ ਦੇ ਨਾਂ ਤੇ ਗਰਾਊਂਡ ਬਣੀ ਸੀ, ਉਹ ਪਿਛਲੀਆਂ ਸਰਕਾਰਾਂ ਨੇ ਅਣਦੇਖਾ ਕੀਤਾ, ਉਹਨੂੰ ਕਿਸੇ ਪਾਸੇ ਲਾਇਆ ਨਹੀਂ। ਉਹਦੇ ਵਾਸਤੇ 32 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਉਹ ਜਾਰੀ ਕਰਤੀ ਆ, ਉਹਦਾ ਕੰਮ ਵੀ ਜਲਦੀ ਜਿਹੜਾ ਵਾ ਉਹ ਸ਼ੁਰੂ ਹੋ ਜਾਣਾ ਤੇ ਉਹਨੂੰ ਵੀ ਸਿਰੇ ਲਾਵਾਂਗੇ। ਇੱਕ ਸੜਕ ਇੱਥੋਂ ਗੰਡੀਵਿੰਡ ਤੋਂ ਨੱਥੂਪੁਰ ਨੂੰ ਜਾਂਦੀ ਆ, ਉਹ ਵੀ ਪਾਸ ਹੋ ਗਈ ਆ, ਉਹ ਵੀ ਜਲਦ ਸ਼ੁਰੂ ਹੋ ਜਾਣੀ ਆ। ਬਾਕੀ ਹੋਰ ਵੀ ਜਿਹੜੇ ਵਿਕਾਸ ਦੇ ਕੰਮ ਸਰਪੰਚ ਸਾਹਿਬ ਕਹਿਣਗੇ ਉਹ ਆਪਾਂ ਪਹਿਲ ਦੇ ਆਧਾਰ ਤੇ ਕਰਾਵਾਂਗੇ। ਸਾਡੇ ਸਿਰ ਦਾ ਤਾਜ ਨੇ ਸਾਰੇ ਹੀ ਪਤਵੰਤੇ ਸੱਜਣ ਗੰਡੀਵਿੰਡ ਦੇ, ਨੱਥੂਪੁਰ ਦੇ, ਹੋਰ ਲਾਗੋਂ ਧੱਤਲਾਂ ਤੋਂ, ਟੋਟੀਆਂ ਤੋਂ ਹੋਰ ਵੀ ਸਾਥੀ ਸਾਡੇ ਇੱਥੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਿਹੜੇ ਕੰਮ ਨੇ ਜੈਨੂਅਨ ਕੰਮ ਨੇ, ਇਹ ਲੰਮੇ ਸਮੇਂ ਤੋਂ ਪੈਂਡਿੰਗ ਪਏ, ਪੁਰਾਣੀਆਂ ਸਰਕਾਰਾਂ 'ਚ ਕਿਸੇ ਨੇ ਸੁਣਿਆ ਨਹੀਂ। ਹੁਣ ਜਿਹੜੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਆ, ਸਾਡਾ ਏਜੰਡਾ ਹੀ ਮੇਨ ਸਿਹਤ ਤੇ ਸਿੱਖਿਆ ਆ। ਸਿਹਤ ਚੰਗੇ ਮਤਲਬ ਇਸੇ ਤਰ੍ਹਾਂ ਸਬ ਸੈਂਟਰ ਵੀ ਪਿੰਡਾਂ 'ਚ ਖੋਲਾਂਗੇ, ਉੱਥੇ ਡਾਕਟਰਾਂ ਦੀ ਗਿਣਤੀ ਪੂਰੀ ਕਰਾਂਗੇ। ਨਾਲ ਜਿਵੇਂ ਹੁਣ ਵਾਟਰ ਸਪਲਾਈ ਵਾਲਾ ਪ੍ਰੋਜੈਕਟ ਬਣਨਾ ਆ, ਲੋਕਾਂ ਨੂੰ ਰਿਸ਼ਟ ਪੁਸ਼ਟ ਪਾਣੀ ਮਿਲੂਗਾ, ਆਪੇ ਸਿਹਤ ਚੰਗੀ ਰਹੂਗੀ। ਤੇ ਸਿੱਖਿਆ, ਚੰਗੇ ਸਕੂਲ ਬਣਦੇ ਪਏ ਆ, ਸਕੂਲਾਂ 'ਚ ਪ੍ਰੋਜੈਕਟਰ, LED panel, computer ਆਉਂਦੇ ਪਏ ਆ। ਨਾਲ ਟੀਚਰਾਂ ਦੀ ਜਿਹੜੀ ਪੋਸਟਾਂ ਵਾ ਉਹ ਸਾਰੀਆਂ ਭਰੀਆਂ ਜਾਂਦੀਆਂ। ਆਪੇ ਬੱਚਿਆਂ ਦੀ ਪੜ੍ਹਾਈ ਵਧੀਆ ਹੋਈ ਤੇ ਸਿੱਖਿਆ ਵੀ ਸੁਧਰ ਗਈ। ਜਦੋਂ ਸਿੱਖਿਆ ਵਧੀਆ ਹੋ ਗਈ ਤੇ ਬੱਚਿਆਂ ਨੂੰ ਨੌਕਰੀਆਂ ਮਿਲ ਗਈਆਂ, ਬੇਰੁਜ਼ਗਾਰੀ ਖਤਮ ਹੋ ਗਈ, ਆਟੋਮੈਟਿਕ ਹੀ ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਆ ਉਹ ਆਟੋਮੈਟਿਕ ਖਤਮ ਹੋ ਜਾਣਾ। ਜਦੋਂ ਬੱਚੇ ਟਿਕਾਣੇ ਲੱਗ ਗਏ, ਜਦੋਂ ਬੱਚੇ ਬੇਰੁਜ਼ਗਾਰ ਫਿਰਦੇ ਉਦੋਂ ਹੀ ਬੱਚਿਆਂ ਦਾ ਧਿਆਨ ਪੁੱਠੇ ਪਾਸੇ ਜਾਂਦਾ।
ਇੱਕ ਆਪਣੇ ਹਲਕੇ ਦੇ ਵਿੱਚ ਕਾਫੀ ਲਿੰਕ ਸੜਕਾਂ ਦੀ ਹਾਲਤ ਖਸਤਾ ਲੰਮੇ ਸਮੇਂ ਤੋਂ, ਉਹਦੇ ਬਾਰੇ ਕਦੋਂ ਸ਼ੁਰੂ ਕੀਤਾ ਜਾਵੇ?
ਉਹ ਵੀ ਜਿਹੜੀਆਂ ਜਿਵੇਂ ਕਹਿ ਲਓ ਵੀ ਹਰੀਕੇ ਤੋਂ ਵਾਇਆ ਪ੍ਰਿੰਗੜੀ ਪੱਟੀ ਵਾਲੀ ਰੋਡ ਆ, ਉਹਦਾ ਵੀ ਜਿਹੜਾ ਜਲਦੀ ਟੈਂਡਰ ਲੱਗੂਗਾ। ਹੁਣ ਬਰਸਾਤ ਦਾ ਮੌਸਮ ਹੈ, ਬਰਸਾਤ ਦਾ ਮੌਸਮ ਲੰਘਦਾ ਮਗਰੇ ਇਹ ਕੰਮ ਸ਼ੁਰੂ ਹੋ ਜਾਣੇ। ਤਕਰੀਬਨ ਟੈਂਡਰ ਜਿਹੜੇ ਆ ਉਹ ਪਾਸ ਹੋ ਗਏ ਆ, ਜਲਦੀ ਟੈਂਡਰ ਖੁੱਲਣਗੇ ਤੇ ਕੰਮ ਸ਼ੁਰੂ ਹੋਣਗੇ।
Thank you ਜੀ।
ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।